ਕਈ ਟਰਾਂਸਪੋਰਟ ਦਾ ਟਰਾਂਸਪੋਰਟਰਾਂ ਦਾ ਸਰਕਾਰ ਸਾਡੀ ਪੰਨ ਬਸ ਦਾ ਪੀਆਰਟੀਸੀ ਦਾ ਪੰਜਾਬ ਰੋਡਵੇਜ਼ ਦਾ ਕੋਈ ਫਾਇਦਾ ਕੀਤਾ ਹੈ ਜਾਂ ਮੈਂ ਤੁਹਾਡੇ ਮੁਲਾਜ਼ਮਾਂ ਦੀ ਲੜਾਈ ਲੜੀ ਹੈ ਤਾਂ ਮੇਰੀ ਬੇਨਤੀ ਹੈ ਤੁਸੀਂ ਇੱਕ ਇੱਕ ਬੰਦਾ 50 50 ਵੋਟਾਂ ਤੇ ਪ੍ਰਭਾਵ ਰੱਖਦੇ ਹੋ ਮੇਰੀ ਇਹ ਬੇਨਤੀ ਹੈ ਇਹਨਾਂ ਨੂੰ ਸਭ ਸਿਖਾਉਣਾ ਬੜਾ ਜ਼ਰੂਰੀ ਹੈ ਔਰ ਖਾਸ ਕਰਕੇ ਨਾ ਪ੍ਰਾਈਵੇਟ ਟਰਾਂਸਪੋਰਟਰਾਂ ਜਿਹੜੇ ਵੱਡੇ ਟਰਾਂਸਪੋਰਟਰ ਐ ਛੋਟੇ ਨਹੀਂ ਗੱਲ ਕਰ ਰਿਆ ਇਹਨਾਂ ਲੋਕਾਂ ਨੂੰ ਸਭ ਸਿਖਾਉਣਾ ਜ਼ਰੂਰੀ ਐ ਮੇਰੀ ਤੁਹਾਨੂੰ ਇਹ ਬੇਨਤੀ ਐ ਹੱਥ ਜੋੜ ਕੇ ਕਿ ਹਮ ਮਹਾਮਾਕੇ ਗਿੱਦੜਵਾਚ ਦੋ ਦਿਨ ਚਾਹੇ ਛੁੱਟੀ ਲੈ ਲੋ ਚਾਹੇ ਰਾਤ ਬਰਾਤੇ ਆਓ ਚਾਹੇ ਕੋਈ ਫੋਨ ਕਰੋ ਲੇਕਿਨ ਇਹ অতি ਜ਼ਰੂਰੀ ਐ ਕਿ ਤੁਸੀਂ ਆ ਕੇ ਮੇਰੀ ਤੇ ਮੇਰੀ ਧਰਮ ਪਤਨੀ ਦੀ ਮਦਦ ਕਰੋ ਨਈ ਤਾਂ ਔਰ ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਕਾਂਗਰਸ ਦੀਆਂ ਚਾਰ ਸੀਟਾਂ ਆਪਾਂ ਲੜ ਰਹੇ ਹਾਂ ਡੇਰਾ ਬਾਬਾ ਨਾਨਕ ਚੱਬੀਵਾਲ ਤੇ ਬਰਨਾਲੇ ਉਹਨਾਂ ਦੇ ਵੀ ਜਿੱਥੇ ਜਿੱਥੇ ਤੁਹਾਡੀ ਵਕੀਫੀਅਤ ਹੈ ਉੱਥੇ-ਉੱਥੇ ਤੁਸੀਂ ਸਰਕਾਰ ਨੂੰ ਸਬਕ ਸਿਖਾਉਣ ਦਾ ਕੰਮ ਕਰੋ ਇਹ ਮੇਰੀ ਤੁਹਾਨੂੰ ਬੇਨਤੀ ਹੈ ਡਰਾਈਵਰ ਤੇ ਕਨੈਕਟਰ ਵੀਰੋ ਤੁਹਾਡੇ ਚ ਬੜੀ ਤਾਕਤ ਹੈ ਔਰ ਅਗਰ ਤੁਸੀਂ ਮਨ ਬਣਾ ਲਓ ਤਾ ਤੁਸੀਂ ਘਟੋ ਘਟ ਇੱਕ ਇੱਕ ਹਲਕੇ ਦੇ ਵਿੱਚ 2 2000 25 2500 ਵੋਟ ਨੂੰ ਹੁੰਜਾ ਫੇਰ ਸਕਦੇ ਹੋ ਦੁਬਾਰਾ ਫੇਰ ਬੇਨਤੀ ਕਰਦਾ ਮੈਂ ਪੀਆਰਟੀਸੀ ਪਨਬਾਸ ਤੇ ਪੰਜਾਬ ਰੋਡਵੇਜ਼ ਦੇ ਲੋਕਾਂ ਨੂੰ ਮੇਰੇ ਦੋਸਤਾਂ ਨੂੰ ਮੇਰੇ ਵੀਰਾਂ ਨੂੰ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਪਿਆਰ ਦਿੱਤਾ ਹੈ ਔਰ ਥੋੜੀ ਸ਼ਹਿਦ ਮੈਂ ਬੜਕ ਮਾਰ ਦਿੰਦਾ ਕਿ ਬਸ ਚ ਕਿਸੇ ਨੂੰ ਵੀ ਪੁੱਛ ਲਿਓ ਵੀ ਰਾਜਾ ਵੜਿੰਕੇ ਉਹ ਜਾਂ ਮੰਤਰੀ ਰਿਹਾ ਸੋ ਮੇਰੀ ਬੇਨਤੀ ਆ ਦਿਨ ਥੋੜਿਆ ਸਨੇਹ ਸੱਪੇ ਤੇ ਪਹੁੰਚ ਕੇ ਮੇਰੀ ਲੜਾਈ ਲੜੋ ਇਹ ਮੈਂ ਆਪਦੇ ਪੀਆਰਟੀਸੀ ਦੇ ਭਰਾਵਾਂ ਨੂੰ ਪੰਬਾਸ ਵਾਲਿਆਂ ਨੂੰ ਪੰਜਾਬ ਰੋਡਵੇਜ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਗਰ ਰਾਜਾ ਵੜਿੰਗ ਨੇ ਉਹ 4 ਮਹੀਨੇ ਜਦੋਂ ਮੈਂ ਮੰਤਰੀ ਸੀਗਾ ਤੁਸੀਂ ਇਹ ਸਮਝਦੇ ਹੋ ਕਿ ਕੋਈ ਚੰਗੇ ਕੰਮ ਕੀਤੇ ਆ ਔਰ ਮੈਂ ਵਾਕਿਆ ਹੀ ਟ੍ਰਾਂਸਪੋਰਟ ਟ੍ਰਾਂਸਪੋਰਟਰਾਂ ਦਾ ਸਰਕਾਰ ਸਾਡੀ ਪੰਨ ਬਸ ਦਾ ਪੀਆਰਟੀਸੀ ਦਾ ਪੰਜਾਬ ਰੋਡਵੇਜ਼ ਦਾ ਕੋਈ ਫਾਇਦਾ ਕੀਤਾ ਹੈ ਜਾਂ ਮੈਂ ਤੁਹਾਡੇ ਮੁਲਾਜ਼ਮਾਂ ਦੀ ਲੜਾਈ ਲੜੀ ਹੈ ਤਾਂ ਮੇਰੀ ਬੇਨਤੀ ਹੈ ਤੁਸੀਂ ਇੱਕ ਇੱਕ ਬੰਦਾ 50 50 ਵੋਟਾਂ ਤੇ ਪ੍ਰਭਾਵ ਰੱਖਦੇ ਹੋ ਮੇਰੀ ਇਹ ਬੇਨਤੀ ਹੈ ਇਹਨਾਂ ਨੂੰ ਸਭ ਸਿਖਾਉਣਾ ਬੜਾ ਜ਼ਰੂਰੀ ਹੈ ਔਰ ਖਾਸ ਕਰਕੇ ਨਾ ਪ੍ਰਾਈਵੇਟ ਟ੍ਰਾਂਸਪੋਰਟਰਾਂ ਜਿਹੜੇ ਵੱਡੇ ਟਰਾਂਸਪੋਰਟਰ ਐ ਛੋਟੇ ਨਹੀਂ ਗੱਲ ਕਰ ਰਿਆ ਇਹਨਾਂ ਲੋਕਾਂ ਨੂੰ ਸਭ ਸਿਖਾਉਣਾ ਜ਼ਰੂਰੀ ਐ ਮੇਰੀ ਤੁਹਾਨੂੰ ਇਹ ਬੇਨਤੀ ਐ ਹੱਥ ਜੋੜ ਕੇ ਕਿ ਹਮ ਮਹਾਮਾਕੇ ਗਿੱਦੜਵਾਚ ਦੋ ਦਿਨ ਚਾਹੇ ਛੁੱਟੀ ਲੈ ਲੋ ਚਾਹੇ ਰਾਤ ਬਰਾਤੇ ਆਓ ਚਾਹੇ ਕੋਈ ਫੋਨ ਕਰੋ ਲੇਕਿਨ ਇਹ অতি ਜ਼ਰੂਰੀ ਐ ਕਿ ਤੁਸੀਂ ਆ ਕੇ ਮੇਰੀ ਤੇ ਮੇਰੀ ਧਰਮਪਤਨੀ ਦੀ ਮਦਦ ਕਰੋ ਨਹੀਂ ਤਾਂ ਔਰ ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਕਾਂਗਰਸ ਦੀਆਂ ਚਾਰ ਸੀਟਾਂ ਆਪਾਂ ਲੜ ਰਹੇ ਹਾਂ ਡੇਰਾ ਬਾਬਾ ਨਾਨਕ ਚੱਬੀਵਾਲ ਤੇ ਬਰਨਾਲੇ ਉਹਨਾਂ ਦੇ ਵੀ ਜਿੱਥੇ ਜਿੱਥੇ ਤੁਹਾਡੀ ਵਕੀਫੀਅਤ ਹੈ ਉੱਥੇ-ਉੱਥੇ ਤੁਸੀਂ ਸਰਕਾਰ ਨੂੰ ਸਬਕ ਸਿਖਾਉਣ ਦਾ ਕੰਮ ਕਰੋ ਇਹ ਮੇਰੀ ਤੁਹਾਨੂੰ ਬੇਨਤੀ ਹੈ ਡਰਾਈਵਰ ਤੇ ਕਨੈਕਟਰ ਵੀਰੋ ਤੁਹਾਡੇ ਚ ਬੜੀ ਤਾਕਤ ਹੈ ਔਰ ਅਗਰ ਤੁਸੀਂ ਮਨ ਬਣਾ ਲਓ ਤਾ ਤੁਸੀਂ ਘਟੋ ਘਟ ਇੱਕ ਇੱਕ ਹਲਕੇ ਦੇ ਵਿੱਚ 2 2000 25 2500 ਵੋਟ ਨੂੰ ਹੁੰਜਾ ਫੇਰ ਸਕਦੇ ਹੋ ਦੁਬਾਰਾ ਫੇਰ ਬੇਨਤੀ ਕਰਦਾ ਮੈਂ ਪੀਆਰਟੀਸੀ ਪਨਬਾਸ ਤੇ ਪੰਜਾਬ ਰੋਡਵੇਜ਼ ਦੇ ਲੋਕਾਂ ਨੂੰ ਮੇਰੇ ਦੋਸਤਾਂ ਨੂੰ ਮੇਰੇ ਵੀਰਾਂ ਨੂੰ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਪਿਆਰ ਦਿੱਤਾ ਹੈ ਔਰ ਥੋੜੀ ਸ਼ਹਿਦ ਮੈਂ ਬੜਕ ਮਾਰ ਦਿੰਦਾ ਕਿ ਬਸ ਚ ਕਿਸੇ ਨੂੰ ਵੀ ਪੁੱਛ ਲਿਓ ਵੀ ਰਾਜਾ ਵੜਿੰਗ ਕਿਹੋ ਜਿਹਾ ਮੰਤਰੀ ਰਿਹਾ ਸੋ ਮੇਰੀ ਬੇਨਤੀ ਆ ਦਿਨ ਥੋੜਿਆ ਸਨੇਹ ਸੱਪੇ ਤੇ ਪਹੁੰਚ ਕੇ ਮੇਰੀ ਲੜਾਈ ਲੜੋ ਕਿ ਮੈਂ ਆਪਦੇ ਪੀਆਟੀਸੀ ਦੇ ਭਰਾਵਾਂ ਨੂੰ ਪੰਬਸ ਵਾਲਿਆਂ ਨੂੰ ਪੰਜਾਬ ਰੋਡਵੇਜ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਗਰ ਰਾਜਾ ਵੜਿੰਗ ਨੇ ਉਹ 4 ਮਹੀਨੇ ਜਦੋਂ ਮੈਂ ਮੰਤਰੀ ਸੀਗਾ ਤੁਸੀਂ ਇਹ ਸਮਝਦੇ ਹੋ ਕਿ ਕੋਈ ਚੰਗੇ ਕੰਮ ਕੀਤੇ ਆ ਔਰ ਮੈਂ ਵਾਕਿਆ ਹੀ ਟ੍ਰਾਂਸਪੋਰਟ ਟ੍ਰਾਂਸਪੋਰਟਰਾਂ ਦਾ ਸਰਕਾਰ ਸਾਡੀ ਪੰਜਾਬ ਬੱਸ ਦਾ ਪੀਆਰਟੀਸੀ ਦਾ ਪੰਜਾਬ ਰੋਡਵੇਜ਼ ਦਾ ਕੋਈ ਫਾਇਦਾ ਕੀਤਾ ਹੈ ਜਾਂ ਮੈਂ ਤੁਹਾਡੇ ਮੁਲਾਜ਼ਮਾਂ ਦੀ ਲੜਾਈ ਲੜੀ ਹੈ ਤਾਂ ਮੇਰੀ ਬੇਨਤੀ ਹੈ ਤੁਸੀਂ ਇੱਕ ਇੱਕ ਬੰਦਾ 50-50 ਵੋਟਾਂ ਤੇ ਪ੍ਰਭਾਵ ਰੱਖਦੇ ਹੋ ਮੇਰੀ ਇਹ ਬੇਨਤੀ ਹੈ ਇਹਨਾਂ ਨੂੰ ਸਬਕ ਸਿਖਾਉਣਾ ਬੜਾ ਜ਼ਰੂਰੀ ਹੈ ਔਰ ਖਾਸ ਕਰਕੇ ਨਾ ਪ੍ਰਾਈਵੇਟ ਟ੍ਰਾਂਸਪੋਰਟਰਾਂ ਜਿਹੜੇ ਵੱਡੇ ਟਰਾਂਸਪੋਰਟਰ ਐ ਛੋਟੇ ਨਹੀਂ ਗੱਲ ਕਰ ਰਿਆ ਇਹਨਾਂ ਲੋਕਾਂ ਨੂੰ ਸਭ ਸਿਖਾਉਣਾ ਜ਼ਰੂਰੀ ਐ ਮੇਰੀ ਤੁਹਾਨੂੰ ਇਹ ਬੇਨਤੀ ਐ ਹੱਥ ਜੋੜ ਕੇ ਕਿ ਹਮ ਮਹਾਮਾਕੇ ਗਿੱਦੜਬਾਚ ਦੋ ਦਿਨ ਚਾਹੇ ਛੁੱਟੀ ਲੈ ਲੋ ਚਾਹੇ ਰਾਤ ਬਰਾਤੇ ਆਓ ਚਾਹੇ ਕੋਈ ਫੋਨ ਕਰੋ ਲੇਕਿਨ ਇਹ অতি ਜ਼ਰੂਰੀ ਐ ਕਿ ਤੁਸੀਂ ਆ ਕੇ ਮੇਰੀ ਤੇ ਮੇਰੀ ਧਰਮ ਪਤਨੀ ਦੀ ਮਦਦ ਕਰੋ ਨਹੀਂ ਤਾਂ ਔਰ ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਕਾਂਗਰਸ ਦੀਆਂ 4 ਸੀਟਾਂ ਆਪਾਂ ਲੜ ਰਹੇ ਹਾਂ ਡੇਰਾ ਬਾਬਾ ਨਾਨਕ ਚੱਬੇਵਾਲ ਤੇ ਬਰਨਾਲੇ ਉਹਨਾਂ ਦੇ ਵੀ ਜਿੱਥੇ ਜਿੱਥੇ ਤੁਹਾਡੀ ਵਾਕਫੀਅਤ ਹੈ ਉੱਥੇ-ਉੱਥੇ ਤੁਸੀਂ ਸਰਕਾਰ ਨੂੰ ਸਬਕ ਸਿਖਾਉਣ ਦਾ ਕੰਮ ਕਰੋ ਇਹ ਮੇਰੀ ਤੁਹਾਨੂੰ ਬੇਨਤੀ ਹੈ ਡਰਾਈਵਰ ਤੇ ਕਨੈਕਟਰ ਵੀਰੋ ਤੁਹਾਡੇ 'ਚ ਬੜੀ ਤਾਕਤ ਹੈ ਔਰ ਅਗਰ ਤੁਸੀਂ ਮਨ ਬਣਾ ਲਓ ਕਾ ਤੁਸੀਂ ਘਟੋ ਘਟ ਇੱਕ ਇੱਕ ਹਲਕੇ ਦੇ ਵਿੱਚ 2 2000 25 2500 ਵੋਟ ਨੂੰ ਹੁੰਜਾ ਫੇਰ ਸਕਦੇ ਹੋ ਦੁਬਾਰਾ ਫੇਰ ਬੇਨਤੀ ਕਰਦਾ ਮੈਂ ਪੀਆਰਟੀਸੀ ਪਨਬਾਸ ਤੇ ਪੰਜਾਬ ਰੋਡਵੇਜ਼ ਦੇ ਲੋਕਾਂ ਨੂੰ ਮੇਰੇ ਦੋਸਤਾਂ ਨੂੰ ਮੇਰੇ ਵੀਰਾਂ ਨੂੰ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਪਿਆਰ ਦਿੱਤਾ ਹੈ ਔਰ ਥੋੜੀ ਸ਼ਹਿਦ ਮੈਂ ਬੜਕ ਮਾਰ ਦਿੰਦਾ ਕਿ ਬਸ ਚ ਕਿਸੇ ਨੂੰ ਵੀ ਪੁੱਛ ਲਿਓ ਵੀ ਰਾਜਾ ਵੜਿੰਕੇ ਹੋ ਜਾਂ ਮੰਤਰੀ ਰਿਹਾ ਸੋ ਮੇਰੀ ਬੇਨਤੀ ਆ ਦਿਨ ਥੋੜਿਆ ਸਨੇਹ ਸੱਪੇ ਤੇ ਪਹੁੰਚ ਕੇ ਮੇਰੀ ਲੜਾਈ ਲੜੋ ਇਹ ਮੈਂ ਆਪਦੇ ਪੀਆਰਟੀਸੀ ਦੇ ਭਰਾਵਾਂ ਨੂੰ ਪੰਬਾਸ ਵਾਲਿਆਂ ਨੂੰ ਪੰਜਾਬ ਰੋਡਵੇਜ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਗਰ ਰਾਜਾ ਵੜਿੰਗ ਨੇ ਉਹ 4 ਮਹੀਨੇ ਜਦੋਂ ਮੈਂ ਮੰਤਰੀ ਸੀਗਾ ਤੁਸੀਂ ਇਹ ਸਮਝਦੇ ਹੋ ਕਿ ਕੋਈ ਚੰਗੇ ਕੰਮ ਕੀਤੇ ਹੈ ਔਰ ਮੈਂ ਵਾਕਿਆ ਹੀ ਟ੍ਰਾਂਸਪੋਰਟ ਟ੍ਰਾਂਸਪੋਰਟਰਾਂ ਦਾ ਸਰਕਾਰ ਸਾਡੀ ਪੰਜਾਬ ਬੱਸ ਦਾ ਪੀਆਰਟੀਸੀ ਦਾ ਪੰਜਾਬ ਰੋਡਵੇਜ਼ ਦਾ ਕੋਈ ਫਾਇਦਾ ਕੀਤਾ ਹੈ ਜਾਂ ਮੈਂ ਤੁਹਾਡੇ ਮੁਲਾਜ਼ਮਾਂ ਦੀ ਲੜਾਈ ਲੜੀ ਹੈ ਤਾਂ ਮੇਰੀ ਬੇਨਤੀ ਹੈ ਤੁਸੀਂ ਇੱਕ ਇੱਕ ਬੰਦਾ 50-50 ਵੋਟਾਂ ਤੇ ਪ੍ਰਭਾਵ ਰੱਖਦੇ ਹੋ ਮੇਰੀ ਇਹ ਬੇਨਤੀ ਹੈ ਇਹਨਾਂ ਨੂੰ ਸਬਕ ਸਿਖਾਉਣਾ ਬੜਾ ਜ਼ਰੂਰੀ ਹੈ ਔਰ ਖਾਸ ਕਰਕੇ ਨਾ ਪ੍ਰਾਈਵੇਟ ਟ੍ਰਾਂਸਪੋਰਟਰਾਂ ਜਿਹੜੇ ਵੱਡੇ ਟਰਾਂਸਪੋਰਟਰ ਐ ਛੋਟੇ ਨਹੀਂ ਗੱਲ ਕਰ ਰਿਆ ਇਹਨਾਂ ਲੋਕਾਂ ਨੂੰ ਸਭ ਸਿਖਾਉਣਾ ਜ਼ਰੂਰੀ ਐ ਮੇਰੀ ਤੁਹਾਨੂੰ ਇਹ ਬੇਨਤੀ ਐ ਹੱਥ ਜੋੜ ਕੇ ਕਿ ਹਮ ਮਹਾਮਾਕੇ ਗਿੱਦੜਬਾਚ ਦੋ ਦਿਨ ਚਾਹੇ ਛੁੱਟੀ ਲੈ ਲੋ ਚਾਹੇ ਰਾਤ ਬਰਾਤੇ ਆਓ ਚਾਹੇ ਕੋਈ ਫੋਨ ਕਰੋ ਲੇਕਿਨ ਇਹ অতি ਜ਼ਰੂਰੀ ਐ ਕਿ ਤੁਸੀਂ ਆ ਕੇ ਮੇਰੀ ਤੇ ਮੇਰੀ ਧਰਮ ਪਤਨੀ ਦੀ ਮਦਦ ਕਰੋ ਨਹੀਂ ਤਾਂ ਔਰ ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਕਾਂਗਰਸ ਦੀਆਂ 4 ਸੀਟਾਂ ਆਪਾਂ ਲੜ ਰਹੇ ਹਾਂ ਡੇਰਾ ਬਾਬਾ ਨਾਨਕ ਚੱਬੇਵਾਲ ਤੇ ਬਰਨਾਲੇ ਉਹਨਾਂ ਦੇ ਵੀ ਜਿੱਥੇ ਜਿੱਥੇ ਤੁਹਾਡੀ ਵਾਕਫੀਅਤ ਹੈ ਉੱਥੇ-ਉੱਥੇ ਤੁਸੀਂ ਸਰਕਾਰ ਨੂੰ ਸਬਕ ਸਿਖਾਉਣ ਦਾ ਕੰਮ ਕਰੋ ਇਹ ਮੇਰੀ ਤੁਹਾਨੂੰ ਬੇਨਤੀ ਹੈ ਡਰਾਈਵਰ ਤੇ ਕਨੈਕਟਰ ਵੀਰੋ ਤੁਹਾਡੇ 'ਚ ਬੜੀ ਤਾਕਤ ਹੈ ਔਰ ਅਗਰ ਤੁਸੀਂ ਮਨ ਬਣਾ ਲਓ ਤਾਂ ਤੁਸੀਂ ਘੱਟੋ-ਘੱਟ ਇੱਕ-ਇੱਕ ਹਲਕੇ ਦੇ ਵਿੱਚ 2-2025-2500 ਵੋਟ ਨੂੰ ਹੁੰਜਾ ਫੇਰ ਸਕਦੇ ਹੋ ਦੁਬਾਰਾ ਫੇਰ ਬੇਨਤੀ ਕਰਦਾ ਹਾਂ ਪੀਆਰਟੀਸੀ ਪਨਬਾਸ ਤੇ ਪੰਜਾਬ ਰੋਡਵੇਜ਼ ਦੇ ਲੋਕਾਂ ਨੂੰ ਮੇਰੇ ਦੋਸਤਾਂ ਨੂੰ ਮੇਰੇ ਵੀਰਾਂ ਨੂੰ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਪਿਆਰ ਦਿੱਤਾ ਹੈ ਔਰ ਥੋੜੀ ਸ਼ਹਿਦ ਤੇ ਮੈਂ ਬੜਕ ਮਾਰ ਦਿੰਦਾ ਕਿ ਬਸ ਚ ਕਿਸੇ ਨੂੰ ਵੀ ਪੁੱਛ ਲਿਓ ਵੀ ਰਾਜਾ ਵੜਿੰਗ ਕੇ ਹੋ ਜਾਂ ਮੰਤਰੀ ਰਿਹਾ ਸੋ ਮੇਰੀ ਬੇਨਤੀ ਆ ਦਿਨ ਥੋੜਿਆ ਸਨੇਹ ਸੱਪੇ ਤੇ ਪਹੁੰਚ ਕੇ ਮੇਰੀ ਲੜਾਈ ਲੜੋ ਏ ਮੈਂ ਆਪਦੇ ਪੀਆਰਟੀਸੀ ਦੇ ਭਰਾਵਾਂ ਨੂੰ ਪੰਬਾਸ ਵਾਲਿਆਂ ਨੂੰ ਪੰਜਾਬ ਰੋਡਵੇਜ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਗਰ ਰਾਜਾ ਵੜਿੰਗ ਨੇ ਉਹ 4 ਮਹੀਨੇ ਜਦੋਂ ਮੈਂ ਮੰਤਰੀ ਸੀਗਾ ਤੁਸੀਂ ਇਹ ਸਮਝਦੇ ਹੋ ਕਿ ਕੋਈ ਚੰਗੇ ਕੰਮ ਕੀਤੇ ਆ ਔਰ ਮੈਂ ਵਾਕਿਆ ਹੀ ਟਰਾਂਸਪੋਰਟ ਦਾ ਟਰਾਂਸਪੋਰਟਰਾਂ ਦਾ ਸਰਕਾਰ ਸਾਡੀ ਪੰਜਾਬਸ ਦਾ ਪੀਆਰਟੀਸੀ ਦਾ ਪੰਜਾਬ ਰੋਡਵੇਜ਼ ਦਾ ਕੋਈ ਫਾਇਦਾ ਕੀਤਾ ਹੈ ਜਾਂ ਮੈਂ ਤੁਹਾਡੇ ਮੁਲਾਜ਼ਮਾਂ ਦੀ ਲੜਾਈ ਲੜੀ ਹੈ ਤਾਂ ਮੇਰੀ ਬੇਨਤੀ ਹੈ ਤੁਸੀਂ ਇੱਕ ਇੱਕ ਬੰਦਾ 50 50 ਵੋਟਾਂ ਤੇ ਪ੍ਰਭਾਵ ਰੱਖਦੇ ਹੋ ਮੇਰੀ ਇਹ ਬੇਨਤੀ ਹੈ ਇਹਨਾਂ ਨੂੰ ਸਭ ਸਿਖਾਉਣਾ ਬੜਾ ਜ਼ਰੂਰੀ ਹੈ ਔਰ ਖਾਸ ਕਰਕੇ ਨਾ ਪ੍ਰਾਈਵੇਟ ਟਰਾਂਸਪੋਰਟਰਾਂ ਜਿਹੜੇ ਵੱਡੇ ਟਰਾਂਸਪੋਰਟਰ ਹੈ ਛੋਟੇ ਨਹੀਂ ਗੱਲ ਕਰ ਰਿਆ ਇਹਨਾਂ ਲੋਕਾਂ ਨੂੰ ਸਭ ਸਿਖਾਉਣਾ ਜ਼ਰੂਰੀ ਹੈ ਮੇਰੀ ਤੁਹਾਨੂੰ ਇਹ ਬੇਨਤੀ ਹੈ ਹੱਥ ਜੋੜ ਕੇ ਕਿ ਹਮ ਹਮਾਕੇ ਗਿੱਦੜਬਾਚ ਦੋ ਦਿਨ ਚਾਹੇ ਛੁੱਟੀ ਲੈ ਲਓ ਚਾਹੇ ਰਾਤ ਬਰਾਤੇ ਆਓ ਚਾਹੇ ਕੋਈ ਫੋਨ ਕਰੋ ਲੇਕਿਨ ਇਹ অতি ਜ਼ਰੂਰੀ ਹੈ ਕਿ ਤੁਸੀਂ ਆ ਕੇ ਮੇਰੀ ਤੇ ਮੇਰੀ ਧਰਮ ਪਤਨੀ ਦੀ ਮਦਦ ਕਰੋ ਨਹੀਂ ਤਾਂ ਔਰ ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਕਾਂਗਰਸ ਦੀਆਂ 4 ਸੀਟਾਂ ਆਪਾਂ ਲੜ ਰਹੇ ਹਾਂ ਡੇਰਾ ਬਾਬਾ ਨਾਨਕ ਚੱਬੇਵਾਲ ਤੇ ਬਰਨਾਲੇ ਉਹਨਾਂ ਤੇ ਵੀ ਜਿੱਥੇ ਜਿੱਥੇ ਤੁਹਾਡੀ ਵਾਕਫੀਅਤ ਹੈ ਉੱਥੇ-ਉੱਥੇ ਤੁਸੀਂ ਸਰਕਾਰ ਨੂੰ ਸਬਕ ਸਿਖਾਉਣ ਦਾ ਕੰਮ ਕਰੋ ਇਹ ਮੇਰੀ ਤੁਹਾਨੂੰ ਬੇਨਤੀ ਹੈ ਡਰਾਈਵਰ ਤੇ ਕਨੈਕਟਰ ਵੀਰੋ ਤੋਡੇ ਚ ਬੜੀ ਤਾਕਤ ਹੈ ਔਰ ਅਗਰ ਤੁਸੀਂ ਮਨ ਬਣਾ ਲਓ ਤਾਂ ਤੁਸੀਂ ਘਟੋ ਘਟ ਇੱਕ ਇੱਕ ਹਲਕੇ ਦੇ ਵਿੱਚ 2 2025 2500 ਵੋਟ ਨੂੰ ਹੁੰਜਾ ਫੇਰ ਸਕਦੇ ਹੋ ਦੁਬਾਰਾ ਫੇਰ ਬੇਨਤੀ ਕਰਦਾ ਮੈਂ ਪੀਆਰਟੀਸੀ ਪਨਬਾਸ ਤੇ ਪੰਜਾਬ ਰੋਡਵੇਜ਼ ਦੇ ਲੋਕਾਂ ਨੂੰ ਮੇਰੇ ਦੋਸਤਾਂ ਨੂੰ ਮੇਰੇ ਵੀਰਾਂ ਨੂੰ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਪਿਆਰ ਦਿੱਤਾ ਔਰ ਤੁਹਾਡੀ ਸ਼ਹਿਰ ਤੇ ਮੈਂ ਬੜਕ ਮਾਰ ਦਿੰਦਾ ਕਿ ਬੱਸ ਚ ਕਿਸੇ ਨੂੰ ਵੀ ਪੁੱਛ ਲਿਓ ਵੀ ਰਾਜਾ ਵੜਿੰਗ ਕਿਹੋ ਜਿਹਾ ਮੰਤਰੀ ਰਿਹਾ ਹੈ ਸੋ ਮੇਰੀ ਬੇਨਤੀ ਆ ਦਿਨ ਥੋੜਿਆ ਸਨੇਹ ਸੱਪੇ ਤੇ ਪਹੁੰਚ ਕੇ ਮੇਰੀ ਲੜਾਈ ਲੜੋ ਇਹ ਮੈਂ ਆਪਦੇ ਪੀਆ ਆਰਟੀਸੀ ਦੇ ਭਰਾਵਾਂ ਨੂੰ ਪਨਬਾਸ ਵਾਲਿਆਂ ਨੂੰ ਪੰਜਾਬ ਰੋਡਵੇਜ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਗਰ ਰਾਜਾ ਵੜਿੰਗ ਨੇ ਉਹ 4 ਮਹੀਨੇ ਜਦੋਂ ਮੈਂ ਮੰਤਰੀ ਸੀਗਾ ਤੁਸੀਂ ਇਹ ਸਮਝਦੇ ਹੋ ਕਿ ਕੋਈ ਚੰਗੇ ਕੰਮ ਕੀਤੇ ਆਂ ਔਰ ਮੈਂ ਵਾਕਿਆ ਹੀ ਟਰਾਂਸਪੋਰਟ ਟਰਾਂਸਪੋਰਟਰਾਂ ਦਾ ਸਰਕਾਰ ਸਾਡੀ ਪੰਜਾਬ ਬੱਸ ਦਾ ਪੀਆਰਟੀਸੀ ਦਾ ਪੰਜਾਬ ਰੋਡਵੇਜ਼ ਦਾ ਕੋਈ ਫਾਇਦਾ ਕੀਤਾ ਹੈ ਜਾਂ ਮੈਂ ਤੁਹਾਡੇ ਮੁਲਾਜ਼ਮਾਂ ਦੀ ਲੜਾਈ ਲੜੀ ਹੈ ਤਾਂ ਮੇਰੀ ਬੇਨਤੀ ਹੈ ਤੁਸੀਂ ਇੱਕ ਇੱਕ ਬੰਦਾ 50-50 ਵੋਟਾਂ ਤੇ ਪ੍ਰਭਾਵ ਰੱਖਦੇ ਹੋ ਮੇਰੀ ਇਹ ਬੇਨਤੀ ਹੈ ਇਹਨਾਂ ਨੂੰ ਸਭ ਸਿਖਾਉਣਾ ਬੜਾ ਜ਼ਰੂਰੀ ਹੈ ਔਰ ਖਾਸ ਕਰਕੇ ਨਾ ਪ੍ਰਾਈਵਟ ਟਰਾਂਸਪੋਰਟਰਾਂ ਜਿਹੜੇ ਵੱਡੇ ਟਰਾਂਸਪੋਰਟਰ ਹੈ ਛੋਟੇ ਨਹੀਂ ਗੱਲ ਕਰ ਰਿਆ ਇਹਨਾਂ ਲੋਕਾਂ ਨੂੰ ਸਭ ਸਿਖਾਉਣਾ ਜ਼ਰੂਰੀ ਹੈ ਮੇਰੀ ਤੁਹਾਨੂੰ ਇਹ ਬੇਨਤੀ ਹੈ ਹੱਥ ਜੋੜ ਕੇ ਕਿ ਹਮ ਹਮਾਕੇ ਗਿੱਦੜਬਾਚ 2 ਦਿਨ ਚਾਹੇ ਛੁੱਟੀ ਲੈ ਲਓ ਚਾਹੇ ਰਾਤ ਬਰਾਤੇ ਆਓ ਚਾਹੇ ਕੋਈ ਫੋਨ ਕਰੋ ਲੇਕਿਨ ਇਹ অতি ਜ਼ਰੂਰੀ ਹੈ ਕਿ ਤੁਸੀਂ ਆ ਕੇ ਮੇਰੀ ਤੇ ਮੇਰੀ ਧਰਮ ਪਤਨੀ ਦੀ ਮਦਦ ਕਰੋ ਨਹੀਂ ਤਾਂ ਔਰ ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਕਾਂਗਰਸ ਦੀਆਂ 4 ਸੀਟਾਂ ਆਪਾਂ ਲੜ ਰਹੇ ਹਾਂ ਡੇਰਾ ਬਾਬਾ ਨਾਨਕ ਚੱਬੇਵਾਲ ਤੇ ਬਰਨਾਲੇ ਉਹਨਾਂ ਦੇ ਵੀ ਜਿੱਥੇ ਜਿੱਥੇ ਤੁਹਾਡੀ ਵਾਕਫੀਅਤ ਹੈ ਉੱਥੇ-ਉੱਥੇ ਤੁਸੀਂ ਸਰਕਾਰ ਨੂੰ ਸਬਕ ਸਿਖਾਉਣ ਦਾ ਕੰਮ ਕਰੋ ਇਹ ਮੇਰੀ ਤੁਹਾਨੂੰ ਬੇਨਤੀ ਹੈ ਡਰਾਈਵਰ ਤੇ ਕਨੈਕਟਰ ਵੀਰੋ ਤੁਹਾਡੇ ਚ ਬੜੀ ਤਾਕਤ ਹੈ ਔਰ ਅਗਰ ਤੁਸੀਂ ਮਨ ਬਣਾ ਲਓ ਤਾਂ ਤੁਸੀਂ ਘਟੋ ਘਟ ਇੱਕ ਇੱਕ ਹਲਕੇ ਦੇ ਵਿੱਚ 2 2000 25 2500 ਵੋਟ ਨੂੰ ਹੁੰਜਾ ਫੇਰ ਸਕਦੇ ਹੋ ਦੁਬਾਰਾ ਫੇਰ ਬੇਨਤੀ ਕਰਦਾ ਮੈਂ ਪੀਆਰਟੀਸੀ ਪਨਬੱਸ ਤੇ ਪੰਜਾਬ ਰੋਡਵੇਜ਼ ਦੇ ਲੋਕਾਂ ਨੂੰ ਮੇਰੇ ਦੋਸਤਾਂ ਨੂੰ ਮੇਰੇ ਵੀਰਾਂ ਨੂੰ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਪਿਆਰ ਦਿੱਤਾ ਹੈ ਔਰ ਥੋੜੀ ਸ਼ਾਇਦ ਮੈਂ ਬੜਕ ਮਾਰ ਦਿੰਨਾ ਕਿ ਬਸ ਚ ਕਿਸੇ ਨੂੰ ਵੀ ਪੁੱਛ ਲਿਓ ਵੀ ਰਾਜਾ ਵੜਿੰਗ ਕਿਹੋ ਜਾਂ ਮੰਤਰੀ ਰਿਹਾ ਸੋ ਮੇਰੀ ਬੇਨਤੀ ਆ ਦਿਨ ਥੋੜਿਆ ਸਨੇਹ ਸੱਪੇ ਤੇ ਪਹੁੰਚ ਕੇ ਮੇਰੀ ਲੜਾਈ ਲੜੋ ਇਹ ਮੈਂ ਆਪਦੇ ਪੀਆ ਆਰਟੀਸੀ ਦੇ ਭਰਾਵਾਂ ਨੂੰ ਪਨ ਬਾਸ ਵਾਲਿਆਂ ਨੂੰ ਪੰਜਾਬ ਰੋਡਵੇਜ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਗਰ ਰਾਜਾ ਵੜਿੰਗ ਨੇ ਉਹ 4 ਮਹੀਨੇ ਜਦੋਂ ਮੈਂ ਮંત્રી ਸੀਗਾ ਤੁਸੀਂ ਇਹ ਸਮਝਦੇ ਹੋ ਕਿ ਕੋਈ ਚੰਗੇ ਕੰਮ ਕੀਤੇ ਔਰ ਮੈਂ ਵਾਕਿਆ ਹੀ ਟ੍ਰਾਂਸਪੋਰਟ ਟ੍ਰਾਂਸਪੋਰਟਰਾਂ ਦਾ ਸਰਕਾਰ ਸਾਡੀ ਪੰਨ ਬਸ ਦਾ ਪੀਆਰਟੀਸੀ ਦਾ ਪੰਜਾਬ ਰੋਡਵੇਜ਼ ਦਾ ਕੋਈ ਫਾਇਦਾ ਕੀਤਾ ਹੈ ਜਾਂ ਮੈਂ ਤੁਹਾਡੇ ਮੁਲਾਜ਼ਮਾਂ ਦੀ ਲੜਾਈ ਲੜੀ ਹੈ ਤਾਂ ਮੇਰੀ ਬੇਨਤੀ ਹੈ ਤੁਸੀਂ ਇੱਕ ਇੱਕ ਬੰਦਾ 50 50 ਵੋਟਾਂ ਤੇ ਪ੍ਰਭਾਵ ਰੱਖਦੇ ਹੋ ਮੇਰੀ ਇਹ ਬੇਨਤੀ ਹੈ ਇਹਨਾਂ ਨੂੰ ਸਭ ਸਿਖਾਉਣਾ ਬੜਾ ਜ਼ਰੂਰੀ ਹੈ ਔਰ ਖਾਸ ਕਰਕੇ ਨਾ ਪ੍ਰਾਈਵਟ ਟਰਾਂਸਪੋਰਟਰਾਂ ਜਿਹੜੇ ਵੱਡੇ ਟਰਾਂਸਪੋਰਟਰ ਹੈ ਛੋਟੇ ਨਹੀਂ ਗੱਲ ਕਰ ਰਿਆ ਇਹਨਾਂ ਲੋਕਾਂ ਨੂੰ ਸਭ ਸਿਖਾਉਣਾ ਜ਼ਰੂਰੀ ਹੈ ਮੇਰੀ ਤੁਹਾਨੂੰ ਇਹ ਬੇਨਤੀ ਹੈ ਹੱਥ ਜੋੜ ਕੇ ਕਿ ਹਮ ਹਮਾਕੇ ਗਿੱਦੜਬਾਚ ਦੋ ਦਿਨ ਚਾਹੇ ਛੁੱਟੀ ਲੈ ਲਓ ਚਾਹੇ ਰਾਤ ਬਰਾਤੇ ਆਓ ਚਾਹੇ ਕੋਈ ਫੋਨ ਕਰੋ ਲੇਕਿਨ ਇਹ অতি ਜ਼ਰੂਰੀ ਹੈ ਕਿ ਤੁਸੀਂ ਆ ਕੇ ਮੇਰੀ ਤੇ ਮੇਰੀ ਧਰਮ ਪਤਨੀ ਦੀ ਮਦਦ ਕਰੋ ਨਹੀਂ ਤਾਂ ਔਰ ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਕਾਂਗਰਸ ਦੀਆਂ 4 ਸੀਟਾਂ ਆਪਾਂ ਲੜ ਰਹੇ ਹਾਂ ਡੇਰਾ ਬਾਬਾ ਨਾਨਕ ਚੱਬੇਵਾਲ ਤੇ ਬਰਨਾਲੇ ਉਹਨਾਂ ਦੇ ਵੀ ਜਿੱਥੇ ਜਿੱਥੇ ਤੁਹਾਡੀ ਵਾਕਫੀਅਤ ਹੈ ਉੱਥੇ-ਉੱਥੇ ਤੁਸੀਂ ਸਰਕਾਰ ਨੂੰ ਸਭ ਸਿਖਾਉਣ ਦਾ ਕੰਮ ਕਰੋ ਇਹ ਮੇਰੀ ਤੁਹਾਨੂੰ ਬੇਨਤੀ ਹੈ ਡਰਾਈਵਰ ਤੇ ਕਨੈਕਟਰ ਵੀਰੋ ਤੁਹਾਡੇ ਚ ਬੜੀ ਤਾਕਤ ਹੈ ਔਰ ਅਗਰ ਤੁਸੀਂ ਮਨ ਬਣਾ ਲਓ ਤਾਂ ਤੁਸੀਂ ਘਟੋ ਘਟ ਇੱਕ ਇੱਕ ਹਲਕੇ ਦੇ ਵਿੱਚ 2 2000 25 2500 ਵੋਟ ਨੂੰ ਹੁੰਜਾ ਫੇਰ ਸਕਦੇ ਹੋ ਦੁਬਾਰਾ ਫੇਰ ਬੇਨਤੀ ਕਰਦਾ ਮੈਂ ਪੀਆਰਟੀਸੀ ਪਨਬੱਸ ਤੇ ਪੰਜਾਬ ਰੋਡਵੇਜ਼ ਦੇ ਲੋਕਾਂ ਨੂੰ ਮੇਰੇ ਦੋਸਤਾਂ ਨੂੰ ਮੇਰੇ ਵੀਰਾਂ ਨੂੰ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਪਿਆਰ ਦਿੱਤਾ ਹੈ ਔਰ ਥੋੜੀ ਸ਼ਾਇਦ ਮੈਂ ਬੜਕ ਮਾਰ ਦਿੰਨਾ ਕਿ ਬਸ ਚ ਕਿਸੇ ਨੂੰ ਵੀ ਪੁੱਛ ਲਿਓ ਵੀ ਰਾਜਾ ਵੜਿੰਗ ਕਿਹੋ ਜਾਂ ਮੰਤਰੀ ਰਿਹਾ ਸੋ ਮੇਰੀ ਬੇਨਤੀ ਆ ਦਿਨ ਥੋੜਿਆ ਸਨੇਹ ਸੱਪੇ ਤੇ ਪਹੁੰਚ ਕੇ ਮੇਰੀ ਲੜਾਈ ਲੜੋ ਇਹ ਮੈਂ ਆਪਦੇ ਪੀਆ ਆਰਟੀਸੀ ਦੇ ਭਰਾਵਾਂ ਨੂੰ ਪਨ ਬਾਸ ਵਾਲਿਆਂ ਨੂੰ ਪੰਜਾਬ ਰੋਡਵੇਜ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਗਰ ਰਾਜਾ ਵੜਿੰਗ ਨੇ ਉਹ 4 ਮਹੀਨੇ ਜਦੋਂ ਮੈਂ ਮંત્રી ਸੀਗਾ ਤੁਸੀਂ ਇਹ ਸਮਝਦੇ ਹੋ ਕਿ ਕੋਈ ਚੰਗੇ ਕੰਮ ਕੀਤੇ ਆ ਔਰ ਮੈਂ ਵਾਕਿਆ ਹੀ ਟ੍ਰਾਂਸਪੋਰਟ ਟ੍ਰਾਂਸਪੋਰਟਰਾਂ ਦਾ ਸਰਕਾਰ ਸਾਡੀ ਪੰਜਾਬ ਬੱਸ ਦਾ ਪੀਆਰਟੀਸੀ ਦਾ ਪੰਜਾਬ ਰੋਡਵੇਜ਼ ਦਾ ਕੋਈ ਫਾਇਦਾ ਕੀਤਾ ਹੈ ਜਾਂ ਮੈਂ ਤੁਹਾਡੇ ਮੁਲਾਜ਼ਮਾਂ ਦੀ ਲੜਾਈ ਲੜੀ ਹੈ ਤਾਂ ਮੇਰੀ ਬੇਨਤੀ ਹੈ ਤੁਸੀਂ ਇੱਕ ਇੱਕ ਬੰਦਾ 50 50 ਵੋਟਾਂ ਤੇ ਪ੍ਰਭਾਵ ਰੱਖਦੇ ਹੋ ਮੇਰੀ ਇਹ ਬੇਨਤੀ ਹੈ ਇਹਨਾਂ ਨੂੰ ਸਭ ਸਿਖਾਉਣਾ ਬੜਾ ਜ਼ਰੂਰੀ ਹੈ ਔਰ ਖਾਸ ਕਰਕੇ ਨਾ ਪ੍ਰਾਈਵਟ ਟਰਾਂਸਪੋਰਟਰਾਂ ਜਿਹੜੇ ਵੱਡੇ ਟਰਾਂਸਪੋਰਟਰ ਹੈ ਛੋਟੇ ਨਹੀਂ ਗੱਲ ਕਰ ਰਿਆ ਇਹਨਾਂ ਲੋਕਾਂ ਨੂੰ ਸਭ ਸਿਖਾਉਣਾ ਜ਼ਰੂਰੀ ਹੈ ਮੇਰੀ ਤੁਹਾਨੂੰ ਇਹ ਬੇਨਤੀ ਹੈ ਹੱਥ ਜੋੜ ਕੇ ਕਿ ਹਮ ਹਮਾਕੇ ਗਿੱਦੜਬਾਚ ਦੋ ਦਿਨ ਚਾਹੇ ਛੁੱਟੀ ਲੈ ਲਓ ਚਾਹੇ ਰਾਤ ਬਰਾਤੇ ਆਓ ਚਾਹੇ ਕੋਈ ਫੋਨ ਕਰੋ ਲੇਕਿਨ ਇਹ অতি ਜ਼ਰੂਰੀ ਹੈ ਕਿ ਤੁਸੀਂ ਆ ਕੇ ਮੇਰੀ ਤੇ ਮੇਰੀ ਧਰਮ ਪਤਨੀ ਦੀ ਮਦਦ ਕਰੋ ਨਹੀਂ ਤਾਂ ਔਰ ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਕਾਂਗਰਸ ਦੀਆਂ ਚਾਰ ਸੀਟਾਂ ਆਪਾਂ ਲੜ ਰਹੇ ਹਾਂ ਡੇਰਾ ਬਾਬਾ ਨਾਨਕ ਚੱਬੀਵਾਲ ਤੇ ਬਰਨਾਲੇ ਉਹਨਾਂ ਦੇ ਵੀ ਜਿੱਥੇ ਜਿੱਥੇ ਤੁਹਾਡੀ ਵਕਫੀਅਤ ਹੈ ਉੱਥੇ-ਉੱਥੇ ਤੁਸੀਂ ਸਰਕਾਰ ਨੂੰ ਸਬਕ ਸਿਖਾਉਣ ਦਾ ਕੰਮ ਕਰੋ ਇਹ ਮੇਰੀ ਤੁਹਾਨੂੰ ਬੇਨਤੀ ਹੈ ਡਰਾਈਵਰ ਤੇ ਕਨੈਕਟਰ ਵੀਰੋ ਤੁਹਾਡੇ ਚ ਬੜੀ ਤਾਕਤ ਹੈ ਔਰ ਅਗਰ ਤੁਸੀਂ ਮਨ ਬਣਾ ਲਓ ਤਾਂ ਤੁਸੀਂ ਘਟੋ ਘਟ ਇੱਕ ਇੱਕ ਹਲਕੇ ਦੇ ਵਿੱਚ 2 2000 25 2500 ਵੋਟ ਨੂੰ ਹੁੰਜਾ ਫੇਰ ਸਕਦੇ ਹੋ ਦੁਬਾਰਾ ਫੇਰ ਬੇਨਤੀ ਕਰਦਾ ਹਾਂ ਪੀਆਰਟੀਸੀ ਪਨਬੱਸ ਤੇ ਪੰਜਾਬ ਰੋਡਵੇਜ਼ ਦੇ ਲੋਕਾਂ ਨੂੰ ਮੇਰੇ ਦੋਸਤਾਂ ਨੂੰ ਮੇਰੇ ਵੀਰਾਂ ਨੂੰ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਪਿਆਰ ਦਿੱਤਾ ਹੈ ਔਰ ਥੋੜੀ ਸ਼ਹਿਦੇ ਮੈਂ ਬੜਕ ਮਾਰ ਦਿੰਨਾ ਕਿ ਬਸ ਚ ਕਿਸੇ ਨੂੰ ਵੀ ਪੁੱਛ ਲਿਓ ਵੀ ਰਾਜਾ ਵੜਿੰਗ ਕਿਹੋ ਜਿਹਾ ਮੰਤਰੀ ਰਿਹਾ ਸੋ ਮੇਰੀ ਬੇਨਤੀ ਆ ਦਿਨ ਥੋੜਿਆ ਸਨੇ ਸੱਪੇ ਤੇ ਪਹੁੰਚ ਕੇ ਮੇਰੀ ਲੜਾਈ ਲੜੋ ਇਹ ਮੈਂ ਆਪਦੇ ਪੀਆ ਟੀਸੀ ਦੇ ਭਰਾਵਾਂ ਨੂੰ ਪੰਬਾਸ ਵਾਲਿਆਂ ਨੂੰ ਪੰਜਾਬ ਰੋਡਵੇਜ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਗਰ ਰਾਜਾ ਵੜਿੰਗ ਨੇ ਉਹ 4 ਮਹੀਨੇ ਜਦੋਂ ਮੈਂ ਮંત્રી ਸੀਗਾ ਤੁਸੀਂ ਇਹ ਸਮਝਦੇ ਹੋ ਕਿ ਕੋਈ ਚੰਗੇ ਕੰਮ ਕੀਤੇ ਆਂ ਔਰ ਮੈਂ ਵਾਕਿਆ ਹੀ ਟ੍ਰਾਂਸਪੋਰਟ ਦਾ ਟ੍ਰਾਂਸਪੋਰਟਰਾਂ ਦਾ ਸਰਕਾਰ ਸਾਡੀ ਪੰਜਾਬ ਬੱਸ ਦਾ ਪੀਆਰਟੀਸੀ ਦਾ ਪੰਜਾਬ ਰੋਡਵੇਜ਼ ਦਾ ਕੋਈ ਫਾਇਦਾ ਕੀਤਾ ਹੈ ਜਾਂ ਮੈਂ ਤੁਹਾਡੇ ਮੁਲਾਜ਼ਮਾਂ ਦੀ ਲੜਾਈ ਲੜੀ ਹੈ ਤਾਂ ਮੇਰੀ ਬੇਨਤੀ ਹੈ ਤੁਸੀਂ ਇੱਕ ਇੱਕ ਬੰਦਾ 50-50 ਵੋਟਾਂ ਤੇ ਪ੍ਰਭਾਵ ਰੱਖਦੇ ਹੋ ਮੇਰੀ ਇਹ ਬੇਨਤੀ ਹੈ ਇਹਨਾਂ ਨੂੰ ਸਭ ਸਿਖਾਉਣਾ ਬੜਾ ਜ਼ਰੂਰੀ ਹੈ ਔਰ ਖਾਸ ਕਰਕੇ ਨਾ ਪ੍ਰਾਈਵਟ ਟਰਾਂਸਪੋਰਟਰਾਂ ਜਿਹੜੇ ਵੱਡੇ ਟਰਾਂਸਪੋਰਟਰ ਹੈ ਛੋਟੇ ਨਹੀਂ ਗੱਲ ਕਰ ਰਿਆ ਇਹਨਾਂ ਲੋਕਾਂ ਨੂੰ ਸਭ ਸਿਖਾਉਣਾ ਜ਼ਰੂਰੀ ਹੈ ਮੇਰੀ ਤੁਹਾਨੂੰ ਇਹ ਬੇਨਤੀ ਹੈ ਹੱਥ ਜੋੜ ਕੇ ਕਿ ਹਮ ਹਮਾਕੇ ਗਿੱਦੜਬਾਚ ਦੋ ਦਿਨ ਚਾਹੇ ਛੁੱਟੀ ਲੈ ਲਓ ਚਾਹੇ ਰਾਤ ਬਰਾਤੇ ਆਓ ਚਾਹੇ ਕੋਈ ਫੋਨ ਕਰੋ ਲੇਕਿਨ ਇਹ অতি ਜ਼ਰੂਰੀ ਹੈ ਕਿ ਤੁਸੀਂ ਆ ਕੇ ਮੇਰੀ ਤੇ ਮੇਰੀ ਧਰਮ ਪਤਨੀ ਦੀ ਮਦਦ ਕਰੋ ਕਾ ਨੂੰ ਮੇਰੇ ਦੋਸਤਾਂ ਨੂੰ ਮੇਰੇ ਵੀਰਾਂ ਨੂੰ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਪਿਆਰ ਦਿੱਤਾ ਹੈ ਔਰ ਥੋੜੀ ਸ਼ਹਿਦ ਤੇ ਮੈਂ ਬਰਕ ਮਾਰ ਦਿੰਦਾ ਕਿ ਬਸ ਜ ਕਿਸੇ ਨੂੰ ਵੀ ਪੁੱਛ ਲਿਓ ਵੀ ਰਾਜਾ ਵੜਿੰਕੇ ਹੋ ਜਾਂ ਮੰਤਰੀ ਰਿਹਾ ਸੋ ਮੇਰੀ ਬੇਨਤੀ ਆ ਦਿਨ ਥੋੜਿਆ ਸਨੇਹ ਸੱਪੇ ਤੇ ਪਹੁੰਚ ਕੇ ਮੇਰੀ ਲੜਾਈ ਲੜੋ ਇਹ ਮੈਂ ਆਪ ਦੇ ਪੀਆ ਟੀਸੀ ਦੇ ਪਰਾਵਾ ਨੂੰ ਪੰਨ ਬਸ ਵਾਲਿਆਂ ਨੂੰ ਪੰਜਾਬ ਰੋਡਵੇਜ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਗਰ ਵੀ ਚੰਗੇ ਕੰਮ ਕੀਤੇ ਔਰ ਮੈਂ ਵਾਕਿਆ ਹੀ ਟ੍ਰਾਂਸਪੋਰਟ ਟ੍ਰਾਂਸਪੋਰਟਰਾਂ ਦਾ ਸਰਕਾਰ ਸਾਡੀ ਪੰਨ ਬਸ ਦਾ ਪੀਆਰਟੀਸੀ ਦਾ ਪੰਜਾਬ ਰੋਡਵੇਜ ਦਾ ਕੋਈ ਫਾਇਦਾ ਕੀਤਾ ਹੈ ਜਾਂ ਮੈਂ ਤੁਹਾਡੇ ਮੁਲਾਜ਼ਮਾਂ ਦੀ ਲੜਾਈ ਲੜੀ ਹੈ ਤਾਂ ਮੇਰੀ ਬੇਨਤੀ ਹੈ ਤੁਸੀਂ ਇੱਕ ਇੱਕ ਬੰਦਾ 50 50 ਵੋਟਾਂ ਤੇ ਪ੍ਰਭਾਵ ਰੱਖਦੇ ਹਾਂ ਮੇਰੀ ਇਹ ਬੇਨਤੀ ਹੈ ਇਹਨਾਂ ਨੂੰ ਸਭ ਸਿਖਾਉਣਾ ਬੜਾ ਜ਼ਰੂਰੀ ਹੈ ਔਰ ਖਾਸ ਕਰਕੇ ਨਾ ਪ੍ਰਾਈਵਟ ਟਰਾਂਸਪੋਰਟਰਾਂ ਜਿਹੜੇ ਵੱਡੇ ਟਰਾਂਸਪੋਰਟਰ ਹੈ ਛੋਟੇ ਨਹੀਂ ਗੱਲ ਕਰ ਰਿਆ ਇਹਨਾਂ ਲੋਕਾਂ ਨੂੰ ਸਭ